ਪਿਆਰੇ ਦਰਸ਼ਕੋ, ਇਸ ਵੇਲੇ ਇੱਕ ਬਿਜਲੀ ਦੀ ਸਮੱਸਿਆ ਨੂੰ ਲੈ ਕੇ ਅੱਜ ਗੋਬਿੰਦ ਵੈਲੀ ਦੇ ਜਿਹੜੇ ਵਸਨੀਕ ਹੈ, ਪਿੱਛੇ ਮੈਂ ਦਿਖਾਊਂਗਾ ਤਸਵੀਰ ਦੇ ਵਿੱਚ, ਆਪਣੀ ਸਮੱਸਿਆ ਲੈ ਕੇ ਬਿਜਲੀ ਦਫ਼ਤਰ ਪਹੁੰਚੇ ਹੋਏ ਆ। ਦੱਸਿਆ ਜਾ ਰਿਹਾ ਕਿ ਬਿਜਲੀ ਦੀ ਸਮੱਸਿਆ ਤੋਂ ਕਾਫੀ ਲੰਬੇ ਸਮੇਂ ਤੋਂ ਝੂਝਦੇ, ਕਿਹੜੀ ਸਮੱਸਿਆ ਇਹਨਾਂ ਦੀ ਹੈਗੀ ਹੈ, ਗੱਲਬਾਤ ਵੀ ਕਰਾਂਗੇ। ਪਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਗੋਬਿੰਦ ਵੈਲੀ ਦੇ ਵਿੱਚ ਥਰਮਲ ਪਲਾਂਟ ਦੇ ਵਿੱਚ ਸਾਰੇ ਜਿਹੜੇ ਜਿਹੜੇ ਮੈਂ ਪਿੱਛੇ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਸਾਰੇ ਥਰਮਲ ਪਲਾਂਟ 'ਚ ਨੌਕਰੀ ਕਰ ਚੁੱਕੇ ਆ, ਉੱਚੇ ਅਹੁਦਿਆਂ ਤੇ ਨੌਕਰੀ ਕਰ ਚੁੱਕੇ ਆ, ਲੇਕਿਨ ਬਿਜਲੀ ਬੋਰਡ ਨੂੰ ਬਾਰ-ਬਾਰ ਅਹ, ਜਿਹੜੀਆਂ ਸ਼ਿਕਾਇਤਾਂ ਦੇਣ ਦੇ ਬਾਵਜੂਦ ਵੀ ਇਹਨਾਂ ਦੀ ਸਮੱਸਿਆ ਹੱਲ ਨਹੀਂ ਹੋ ਰਹੀ ਹੈ। ਕੀ ਸਮੱਸਿਆ, ਗੱਲ ਕਰਦੇ ਆ। ਹਾਂਜੀ ਗਿੱਲ ਸਾਹਿਬ, ਅੱਜ ਤੁਸੀਂ ਸਾਰੇ ਇਕੱਤਰ ਹੋ ਕੇ ਆਏ ਆ, ਕੀ ਸਮੱਸਿਆ ਹੈ?
ਸਮੱਸਿਆ ਇਸ ਤਰ੍ਹਾਂ ਹੈ ਕਿ ਜਿਹੜੇ ਸਾਡੇ ਜਿੰਨੇ ਵੀ ਇੱਥੇ ਸਾਥੀ ਖੜੇ ਆ, ਇਹ ਗੋਬਿੰਦ ਵੈਲੀ ਦੇ ਵਸਨੀਕ ਹੈ ਤੇ ਰਿਟਾਇਰੀ ਬੰਦੇ ਆ। ਉੱਥੇ ਪਲਾਟ ਲੈ ਕੇ ਉਹਨਾਂ ਨੇ ਆਪਣੇ ਮਕਾਨ ਪਾਏ ਹੋਏ ਆ, ਜਿਹਦੇ ਕਰਕੇ ਉੱਥੇ ਕਈ ਮਤਲਬ ਜਿਵੇਂ ਬਿਜਲੀ ਦੀ ਸਹੂਲਤ ਹੈ, ਉਹ ਬਿਲਕੁਲ ਸਾਡੇ ਵਾਸਤੇ ਬੜੀ ਮਤਲਬ ਨਾਮੁਮਕਿਨ ਹੈ, ਕਿਉਂਕਿ ਉਸਦੀ ਜਿਹੜੀਆਂ ਕੇਬਲਾਂ ਪਾਈਆਂ ਹੋਈਆਂ ਟਰਾਂਸਫਾਰਮਰ ਨੂੰ, ਉਹ ਵੀ ਘੱਟ ਕਪੈਸਿਟੀ 'ਚ ਪਾਈਆਂ ਹੋਈਆਂ। ਜਿਹੜਾ ਲੋਡ ਹੈ ਉਹ ਇੰਨਾ ਵੱਧ ਜਾਂਦਾ ਕਿ ਰਾਤ ਨੂੰ ਨਾ ਕੋਈ ਏਸੀ ਚੱਲਦਾ ਤੇ ਕਈ ਕਈ ਘੰਟੇ, ਕਈ ਕਈ ਦਿਨ ਵੀ ਮਤਲਬ ਲਾਈਟ ਸਾਡੀ ਜਿਹੜੀ ਹੈ ਬੰਦ ਰਹਿੰਦੀ ਹੈ। ਇਸ ਕਰਕੇ ਅਸੀਂ ਇਹ ਮਤਲਬ ਐਕਸੀਅਨ ਸਾਹਿਬ ਨੂੰ ਇੱਕ ਦਿਨ ਦਸ ਕੁ ਦਿਨ ਪਹਿਲਾਂ ਮਿਲ ਕੇ ਗਏ ਸੀ, ਨਾਲੇ ਰਿਟਨ 'ਚ ਦੇ ਕੇ ਗਏ ਹਾਂ। ਉਹਨਾਂ ਨੇ ਆਪਣੇ ਐਸਡੀਓ ਦੀ ਡਿਊਟੀ ਲਾਈ ਸੀ, ਉਹ ਉੱਥੋਂ ਸਾਰਾ ਐਸਟੀਮੇਟ ਬਣਾ ਕੇ ਤੇ ਲੈ ਕੇ ਉਹਨਾਂ ਕੋਲ ਆਇਆ ਹੈ। ਪਰ ਉਹਦਾ ਅੱਗੇ ਜੋ ਕੁਛ ਕਰਨਾ ਜਾਂ ਹੋਣਾ, ਉਹ ਉੱਥੇ ਦਾ ਉੱਥੇ ਹੀ ਖੜਾ। ਸਾਨੂੰ ਉਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਅਸੀਂ ਰਾਤ ਵੀ ਬਹੁਤ ਪਰੇਸ਼ਾਨ ਸੀ, ਸਾਰੇ ਸਾਥੀ ਸਾਡੇ ਜਿਹੜੇ ਆ ਇੱਕ ਦੂਜੇ ਦੇ ਮਤਲਬ ਬਾਹਰ ਨਿਕਲ ਕੇ ਸੜਕਾਂ 'ਤੇ ਘੁੰਮਦੇ ਰਹਿੰਦੇ ਹਾਂ, ਲਾਈਟ ਆਉਂਦੀ ਨਹੀਂ ਹੈ। ਤੇ ਅਸੀਂ ਇੱਥੇ ਬੇਨਤੀ ਕਰਨ ਇਹਨਾਂ ਨੂੰ ਆਏ ਹਾਂ ਕਿ ਜਿਹੜਾ ਵੀ ਮਤਲਬ ਉੱਥੇ ਸਿਸਟਮ ਜਿਸ ਤਰ੍ਹਾਂ ਵੀ ਉਹ ਮਤਲਬ ਬਣਦਾ ਲਾਗੂ ਹੈ, ਉਹਨੂੰ ਪੂਰਾ ਕੰਪਲੀਟ ਕੀਤਾ ਜਾਵੇ, ਜਿਹਦੇ ਨਾਲ ਸਾਰੇ ਆਪਣੇ ਜਿਹੜੇ ਲੋਕ ਨੇ ਉਹ ਆਪਣੀ ਆਰਾਮਦਾਰੀ ਜ਼ਿੰਦਗੀ ਜਿਹੜੀ ਬਤੀਤ ਕਰਨ। ਕਿਉਂਕਿ ਅਸੀਂ ਰਿਟਾਇਰ ਹੋਣ ਤੋਂ ਬਾਅਦ ਇੱਥੇ ਤਾਂ ਹੀ ਆਏ ਸੀ ਕਿ ਇੱਥੇ ਮਤਲਬ ਚਲੋ ਹਰ ਇੱਕ ਤਰ੍ਹਾਂ ਦੀਆਂ ਸਹੂਲਤਾਂ ਮਿਲਣਗੀਆਂ, ਪਰ ਸਹੂਲਤਾਂ ਤੇ ਹੋਰ ਵੀ ਬਹੁਤ ਹੈ ਜਿਹੜੀਆਂ ਕਿ ਮਤਲਬ ਸਾਨੂੰ ਪਰੇਸ਼ਾਨ ਕਰ ਰਹੀਆਂ, ਨਹੀਂ ਮਿਲ ਰਹੀਆਂ। ਪਰ ਇੱਕ ਬਿਜਲੀ ਦੀ ਸਹੂਲਤ ਤੇ ਪਾਣੀ ਦੀ ਸਹੂਲਤ ਜਿਹੜੀ ਹੈ, ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤੇ ਅਸੀਂ ਇਸ ਕਰਕੇ ਬਿਜਲੀ ਦੇ ਦਫ਼ਤਰ 'ਤੇ ਅੱਜ ਫਿਰ ਦੁਬਾਰਾ ਐਕਸੀਅਨ ਸਾਹਿਬ ਕੋਲ ਆਏ ਹਾਂ। ਜੇ ਸਾਡੀ ਇਹ ਗੱਲ ਸੁਣਨਗੇ, ਬਹੁਤ ਵਧੀਆ ਗੱਲ ਹੈ। ਜੇ ਨਹੀਂ ਸੁਣਨਗੇ ਤਾਂ ਐਸਈ ਤੱਕ ਵੀ ਜਾਵਾਂਗੇ, ਐਸਈ ਨਹੀਂ ਮਿਲੂਗਾ ਚੀਫ ਤੱਕ ਜਾਵਾਂਗੇ, ਚੀਫ ਨਾ ਮਿਲੂਗਾ ਚੇਅਰਮੈਨ ਬਿਜਲੀ ਬੋਰਡ ਦੇ, ਉਹਨਾਂ ਨੂੰ ਵੀ ਮਿਲਾਂਗੇ। ਇਹ ਸਾਡੇ।
ਬਿਲਕੁਲ, Thank you ਜੀ। ਬਿਲਕੁਲ ਜੀ, ਸਮੱਸਿਆ ਬੜੀ ਗੰਭੀਰ ਹੈ। ਹਾਂਜੀ ਬਾਬਾ ਜੀ ਵੀ।
ਸਾਡੇ ਤਾਂ ਕਿਲੋਮੀਟਰ ਬਹੁਤ ਸੜ ਗਏ ਜੀ।
ਹਾਂ,
ਬਿਜਲੀ ਦਾ ਇਹ ਰੋਜ਼ ਡਰੋਪ ਕਰਦੀ ਜਿਹੜੀ ਹੈ, ਬਹੁਤ ਅਸੀਂ ਬਹੁਤ ਤੰਗ ਹੈ ਜੀ। ਬੜਾ ਨੁਕਸਾਨ ਬਹੁਤ ਹੋ ਰਿਹਾ।
ਗਿੱਲ ਸਾਹਿਬ ਨੇ ਦੱਸਿਆ ਕਿ ਜਦ ਲਾਈਟ ਚਲੀ ਜਾਂਦੀ, ਤੁਸੀਂ ਸੜਕਾਂ ਤੇ ਘੁੰਮਦੇ ਨਜ਼ਰ ਆਉਂਦੇ ਆ।
ਅੱਜ ਤਾਂ ਬਾਹਰ ਘੁੰਮਦੇ ਜੀ, ਬੁਰਾ ਹਾਲ ਹੈ, ਅੰਦਰ ਪੈ ਨਹੀਂ ਹੁੰਦਾ।
ਹਾਂ, ਚਲੋ ਜਿਹੜਾ ਸਿਹਤ ਵੀ ਠੀਕ ਰਹਿੰਦੀ ਹੋਣੀ ਸ਼ਾਇਦ।
ਚਲੋ, ਉਹ ਤਾਂ ਹੈ ਹੀ ਹੈ ਸਾਰਿਆਂ ਦੇ।
ਪਰ ਇਹ ਹੈ ਵੀ ਚਲੋ ਵੀ ਬੜੀ ਵੱਡੀ ਸਮੱਸਿਆ, ਇੰਨਾ ਵਧੀਆ ਨਾਮ ਤੁਹਾਡੀ ਕਲੋਨੀ ਦਾ ਗੋਬਿੰਦ ਵੈਲੀ ਹੈ, ਪਰ ਲੇਕਿਨ ਸਮੱਸਿਆ ਬੜੀ ਭੈੜੀ ਹੈ।
ਸਮੱਸਿਆ ਬਹੁਤ ਜ਼ਿਆਦਾ ਇੱਥੇ ਕਾਦਾ ਹੀ ਕਹਿ ਲਓ।
ਹਾਂ।
ਮੁਲਾਜ਼ਮਾਂ ਵਾਸਤੇ ਤਾਂ ਅੱਜ ਤਾਂ ਇਧਰ ਆਮ ਵਾਸਤੇ, ਪਰ ਇੱਥੇ ਸਾਡੀ ਜ਼ਿੰਦਗੀ ਜ਼ਰੂਰ ਹੋ ਗਈ।
ਅੱਛਾ, ਗੱਲ ਇੱਕ ਹੋਰ ਹੈ, ਜਿਹੜੇ ਅੰਦਰ ਕਰਮਚਾਰੀ ਕੰਮ ਕਰ ਰਹੇ ਆ, ਉਹ ਵੀ ਤੁਹਾਡੇ ਤੁਹਾਡੇ ਨਾਲ ਦੇ ਹੀ ਹੈ, ਸਾਥੀ ਹੈ, ਤੁਸੀਂ ਵੀ ਕੰਮ ਕਰ ਚੁੱਕੇ ਆ। ਕਦੇ ਤੁਸੀਂ ਤਾਂ ਨਹੀਂ ਕਦੇ ਜ਼ਿੰਦਗੀ ਤੰਗ ਕਰੇ ਲੋਕ ਏਦਾਂ?
ਨਹੀਂ, ਅਸੀਂ ਤੰਗ ਨਹੀਂ ਕੀਤੇ ਜੀ, ਅਸੀਂ ਤਾਂ ਬਣਾਉਂਦੇ ਆ,
ਅੱਛਾ।
ਅਸੀਂ ਤਾਂ ਬਿਜਲੀ ਪੈਦਾ
ਬਿਜਲੀ ਬਣਾਉਂਦੇ ਆ, ਤਿਆਰ ਕਰਕੇ ਭੇਜਦੇ ਆ ਜੀ।
ਅੱਛਾ। ਅੱਛਾ, ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਬਿਲਕੁਲ ਅਹ, ਕਈ ਵਾਰੀ ਅਸੀਂ ਦੇਖਦੇ ਹੁੰਦੇ ਆ ਕਿ ਪੁਲਿਸ ਕਰਮਚਾਰੀ ਹੈ ਜਾਂ ਉਹ ਹੈ, ਜਦੋਂ ਅਹੁਦੇ ਦੇ ਉੱਤੇ ਬੈਠੇ ਹੁੰਦੇ ਨੇ ਅਹ, ਕਰਮਚਾਰੀ, ਤੇ ਉਹ ਕੰਮ ਵਾਕਈ ਅਹ, ਨਹੀਂ ਕਰਦੇ। ਸਰ, ਤੁਸੀਂ ਵੀ ਕਿਹੜੇ ਅਹੁਦੇ ਤੋਂ ਰਿਟਾਇਰ ਹੋਏ ਆ?
ਮੈਂ ਇਹ ਡਬਲ ਹੀ ਰਿਟਾਇਰ ਹੋਇਆ ਜੀ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਅੱਜ ਤੁਹਾਡੇ ਅਫਸਰ ਸੁਣ ਨਹੀਂ ਰਹੇ?
ਹੁਣ ਦੁਬਾਰਾ ਮਿਲ ਕੇ ਦੇਖਦੇ ਆ ਜੀ ਕੀ ਕਹਿੰਦੇ ਆ। ਆਪਾਂ ਦੋ ਤਰੀਕ ਨੂੰ ਮਿਲੇ ਸੀ, ਉਹ ਤੋਂ ਬਾਅਦ ਫਿਰ ਉਹਨਾਂ ਨੂੰ ਇੱਕ ਵਾਰ ਮਿਲ ਕੇ ਗਏ।
ਬਲਕਿ ਤੁਹਾਡੇ ਕੰਮ ਤਾਂ ਫੋਨ ਤੇ ਹੋਣੇ ਚਾਹੀਦੇ ਆ, ਨਾ ਕਿ ਬੰਗ।
ਹੋਣੇ ਚਾਹੀਦੇ, ਬਿਲਕੁਲ ਹੋਣੇ ਚਾਹੀਦੇ।
ਹਾਂ।
ਫੋਨ ਵੀ ਸਾਰਿਆਂ ਨੂੰ ਕਰ ਲੈਂਦੇ, ਪਰ ਨਹੀਂ ਹੁੰਦਾ, ਨਹੀਂ ਹੋ ਰਿਹਾ।
ਨਹੀਂ ਹੁੰਦੇ। ਮੈਂ ਇਹਨੂੰ ਜਦੋਂ ਮੈਂ-
ਡੇਢ ਸੌ ਵੋਲਟ ਹੁੰਦੀ ਸਾਡੀ ਦੁਪਹਿਰ ਨੂੰ ਜੀ।
ਅੱਛਾ ਜੀ।
ਸੋ ਪੱਖਾ ਕਿੱਥੇ ਚੱਲ ਜੂਗਾ, ਕਿੱਥੋਂ ਸਾਡਾ ਫਰਿੱਜ ਚੱਲ ਜੂਗਾ?
ਹਾਂ, ਦੂਜੀ ਗੱਲ ਹੈ, ਜਦੋਂ ਮੈਨੂੰ ਤੁਹਾਡੇ ਸਾਥੀ ਨੇ ਮੈਨੂੰ ਫੋਨ ਕਰਿਆ ਵੀ ਇਸ ਤਰ੍ਹਾਂ ਦੀ ਸਮੱਸਿਆ ਹੈ, ਮੈਨੂੰ ਵੀ ਬੜਾ ਸੁਣ ਕੇ ਹੈਰਾਨੀ ਜਿਹੀ ਹੋਈ ਹੈ ਕਿ ਤੁਸੀਂ ਖੁਦ ਸਾਰੇ ਬਿਜਲੀ ਬੋਰਡ ਦੇ ਮੁਲਾਜ਼ਮ ਹੈ, ਇੱਥੇ ਅੱਧੇ ਨਹੀਂ ਕਹਿ ਸਕਦੇ, ਸਾਰੇ ਹੀ ਬਿਜਲੀ ਬੋਰਡ ਦੇ ਹੈ।
ਸਾਰੇ ਬਿਜਲੀ ਬੋਰਡ ਦੇ ਆ ਜੀ।
ਫਿਰ ਵੀ ਸੁਣਾਈ ਨਹੀਂ ਹੋ ਰਹੀ ਹੈ।
ਨਹੀਂ।
ਗੱਲ ਕਰਦੇ ਹਾਂ ਜੀ ਅੰਦਰ ਜਿਹੜੇ ਸਾਡੇ ਅਫਸਰ ਸਾਹਿਬ ਹੈ ਨਾ, ਕਿਉਂ ਨਹੀਂ ਸੁਣਾਈ ਹੋ ਰਹੀ ਇਹਨਾਂ ਦੀ? ਕਿਉਂਕਿ ਅੱਜ ਕੱਲ੍ਹ ਮੈਂ ਵੀ ਕਈ ਵਾਰ ਦੇਖਦਾ ਰਹਿੰਦਾ ਕਿ ਅਫਸਰ ਲੋਕਾਂ ਦੇ ਕੰਮ ਨਹੀਂ ਹੋ ਰਹੇ ਤੇ ਕੋਈ ਐਮਐਲਏ ਕੋਲ ਸਿਫਾਰਸ਼ ਕਰਨ ਜਾ ਰਿਹਾ, ਕੋਈ ਕਿਸੇ ਕੋਲ ਜਾ ਰਿਹਾ, ਕਿਸੇ ਕੋਲ ਜਾ ਰਿਹਾ, ਬਲਕਿ ਬਿਨਾਂ ਸਿਫਾਰਸ਼ ਤੋਂ ਕੰਮ ਹੋਣੇ ਚਾਹੀਦੇ ਸਭ ਦੇ।